ਲੇਕਿਨ ਇੱਕ ਪੰਕਤੀ ਬੜੀ ਗਜ਼ਬ ਦੀ ਹੈ ਗੁਰੂ ਗ੍ਰੰਥ ਸਾਹਿਬ ਵਿੱਚ, ਮਾਤ ਪਿਤਾ ਕੀ ਰਕਤ ਉਪੰਨੇ ਮੱਛੀ ਮਾਸ ਨਾ ਖਾਈ। ਸਪਸ਼ਟ ਹੈਰਾਨਗੀ ਹੋਈ ਮੈਨੂੰ ਪਾਠ ਕਰਦਿਆਂ, ਇਸ ਪੰਕਤੀ ਨੂੰ ਮੈਂ ਨੋਟ ਕੀਤਾ ਬਈ ਮੱਛੀ ਮਾਸ ਨਾ ਖਾਏ, ਨਾਲ ਕੁਝ ਹੋਰ ਮਾਸ ਦਾ ਵੀ ਜ਼ਿਕਰ ਕਰ ਦਿੰਦੇ। ਅਨੇਕਾਂ ਤਰ੍ਹਾਂ ਦੀ ਦੁਨੀਆ ਮਾਸਾਂ ਦਾ ਪ੍ਰਯੋਗ ਕਰਦੇ, ਮੱਛੀ ਮਾਸ ਨਾ ਖਾਏ, ਕਬੀਰ ਸੁਰਾ ਪਾਨ ਭਾਂਗ ਮਾਛਲੀ, ਜੋ ਜੋ ਪ੍ਰਾਨੀ ਖਾਏ ਤੀਰਥ ਬਰਤ ਅਰ ਦਾਨ ਕੀਏ ਤੇ ਸ਼ਬਦ ਰਸਾਤਲ ਜਾਏ। ਕਬੀਰ ਇੱਥੇ ਮਾਸ ਦਾ ਜ਼ਿਕਰ ਕਿਉਂ ਨਹੀਂ ਕਰਦਾ, ਮੱਛੀ ਨੂੰ ਕਿਉਂ ਅੱਗੇ ਕਰਦਾ? ਮੱਛੀ ਦੇ ਸੰਬੰਧ ਵਿੱਚ ਬਹੁਤ ਸਾਰੀਆਂ ਪੰਕਤੀਆਂ ਮਿਲੀਆਂ ਤੇ ਇੱਕ ਪੰਕਤੀ ਗੁਰੂ ਨਾਨਕ ਦੀ ਇਹ ਵੀ ਮਿਲੀ, ਅਤ ਸਿਆਣੀ ਸੋਹਣੀ ਕਿਉਂਕਿ ਤੋਸ ਵੀ ਸਾਹ। ਬਹੁਤ ਸਿਆਣੀ, ਬਹੁਤ ਚੰਚਲ ਹੈ। ਤੇ ਜਿਹੜਾ ਜੀਵ ਜਿਤਨਾ ਸਿਆਣਾ ਹੋਵੇਗਾ ਉਤਨਾ ਦੁੱਖ ਮਹਿਸੂਸ ਕਰੇਗਾ, ਤੇ ਜਿਹੜਾ ਜਿਤਨਾ ਦੁੱਖ ਮਹਿਸੂਸ ਕਰੇਗਾ ਉਤਨਾ ਪਾਪ ਹੈ ਕਿਸੇ ਨੂੰ ਦੁਖੀ ਕਰਨਾ। ਛੇਤੀ ਨਹੀਂ ਮਰਦੀ ਮੱਛੀ, ਬਹੁਤ ਦੇਰ ਤੱਕ ਤੜਪਦੀ ਹੈ। 8 ਘੰਟੇ ਤੜਪਾ ਕੇ ਤੇ 5 ਮਿੰਟ ਜ਼ਬਾਨ ਦਾ ਰਸ ਲੈਣਾ ਕੋਈ ਅਕਲਮੰਦੀ ਤੇ ਨਹੀਂ। ਇੰਨਾ ਤੜਪਾ ਕੇ ਉਸ ਨੂੰ, ਇਹ ਕੋਈ ਦਾਨਿਸ਼ਮੰਦੀ ਤੇ ਨਾ ਹੋਈ, ਇਹ ਤੇ ਕੋਈ ਅਕਲਮੰਦੀ ਤੇ ਨਾ ਹੋਈ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਤਸਵੀਰ ਦੇ ਦਿੱਤੀ ਹੈ ਤੇ ਇਹ ਜਿਹੜੀ ਮੱਛੀ ਹੈ ਅਤਿਅੰਤ ਚੰਚਲ ਸਿਆਣੀ, ਤੇ ਇਹਦੇ ਨੇਤਰ ਬੜੇ ਖੂਬਸੂਰਤ। ਹਿਰਨ ਦੇ ਤੇ ਮੱਛੀ ਦੇ ਨੇਤਰ ਬਹੁਤ ਖੂਬਸੂਰਤ ਮੰਨੇ ਜਾਂਦੇ ਨੇ। ਤੇ ਸਤਿਗੁਰੂ ਦੇਵ ਜੀ ਮਹਾਰਾਜ ਦਾ ਫਰਮਾਨ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ, ਹੇ ਅਕਾਲ ਪੁਰਖ, ਜਿਸ ਦਿਨ ਦੀ ਮੈਂ ਤੇਰੀ ਝਲਕ ਵੇਖੀਏ, ਮੀਨ ਮੁਰਝਾਨੇ ਕੰਜ ਖਜਨ ਖਿਸਾਨੇ, ਅਲ ਫਿਰਤ ਦੀਵਾਨੇ ਬਨ ਡੋਲੇ ਜਿੱਤ ਤਿਤ ਹੀ। ਮੱਖੀ ਜਿਹੜੀਆਂ ਮੱਛੀਆਂ ਨੇ ਇਹ ਤੇ ਮੁਰਝਾ ਗਈਆਂ ਨੇ, ਐ ਅਕਾਲ ਪੁਰਖ ਸਾਰੀਆਂ ਦੀਆਂ ਸਾਰੀਆਂ, ਜਿਸ ਦਿਨ ਦੀ ਮੈਂ ਤੇਰੇ ਰੂਪ ਦੀ ਚੰਚਲਤਾ ਵੇਖ ਲਈ, ਨੇਤਰਾਂ ਦੀ ਖੂਬਸੂਰਤੀ ਵੇਖ ਲਈ, ਮੱਛੀਆਂ ਕੀ ਨੇ, ਕੁਝ ਵੀ ਨਹੀਂ। ਮੀਨ ਮੁਰਝਾਨੇ ਕੰਜ ਖਜਨ ਖਿਸਾਨੇ, ਕਮਲ ਦਾ ਫੁੱਲ ਅਤਿਅੰਤ ਖੂਬਸੂਰਤ ਹੁੰਦਾ ਹੈ। ਤੇ ਸਤਿਗੁਰ ਕਹਿੰਦੇ ਨੇ, ਹੇ ਪ੍ਰਭੂ, ਮੈਂ ਤੇਰੀ ਸੁੰਦਰਤਾ ਕੀ ਦੇਖੀ, ਸਾਰੇ ਕਮਲ ਦੇ ਫੁੱਲ ਫਿੱਕੇ ਪੈ ਗਏ, ਕੁਝ ਵੀ ਨਹੀਂ। ਮੀਨ ਮੁਰਝਾਨੇ ਕੰਜ ਖਜਨ ਖਿਸਾਨੇ, ਅਲ ਫਿਰਤ ਦੀਵਾਨੇ ਬਨ ਡੋਲੇ ਜਿਤ ਤਿਤ ਹੀ। ਉਸ ਪਰਮ ਸੁੰਦਰਤਾ ਦੇ ਉੱਤੇ ਮੇਰਾ ਮਨ ਭੌਰੇ ਦੀ ਤਰ੍ਹਾਂ ਇਧਰ ਉਧਰ ਘੁੰਮ ਰਿਹਾ। ਤੂੰ ਇਤਨਾ ਸੋਹਣਾ, ਤੂੰ ਇਤਨਾ ਸੁੰਦਰ, ਐਸੋ ਸੁੰਦਰ ਬਰਨ ਨ ਸਾਕੋ ਤਾਂ ਕੀ ਉਪਮਾ ਜਾਤ ਨਾ ਕਹਿੋਰੀ। ਗੁਰੂ ਅਰਜਨ ਦੇਵ ਜੀ ਮਹਾਰਾਜ। ਕੀਰ ਔਰ ਕਪੋਤ ਬਿੰਬ ਕੋਕਿਲਾ ਕੁਲਾਪੀ ਬਨੇ, ਲੂਟੇ ਫੂਟੇ ਫਿਰੇ ਮਨ ਚੈਨ ਨਾਹੀ ਸਿਤ ਹੀ। ਮਧੁਰ ਤੇ ਸੁੰਦਰ ਆਵਾਜ਼ਾਂ ਨੇ ਕੋਇਲ ਕੋਲ, ਬੁਲਬੁਲਾਂ ਕੋਲ ਤੇ ਕਬੂਤਰਾਂ ਕੋਲ।